ਸੰਗਤ ਜੀ ਅੱਜ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੁਰੂ ਕਾਬਾ ਧੁੱਕੇਵਾਲੀ ਅੰਮ੍ਰਿਤਸਰ ਇਹ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਸ਼ਹਿਰ ਤੋਂ ਕਰੀਬ 20 ਕਿਲੋਮੀਟਰ ਦੀ ਦੂਰੀ ਤੇ ਅੰਮ੍ਰਿਤਸਰ ਅਜਨਾਲਾ ਰੋਡ ਤੇ ਪਿੰਡ ਧੁੱਕੇਵਾਲੀ ਵਿੱਚ ਸਥਤ ਹੈ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਸੁਪਣਿਆਂ ਵਿੱਚ ਰਾਜਾ ਹਰੀ ਸਿੰਘ ਨੂੰ ਅਗਲੇ 40 ਸਾਲਾਂ ਦਾ ਭਵਿੱਖ ਦਿਖਾਇਆ ਸੀ ਗੁਰੂ ਸਾਹਿਬ ਜੀ 1585 ਵਿੱਚ ਇਸ ਸਥਾਨ ਤੇ ਆਏ ਸਨ ਅਤੇ ਰਾਜਾ ਹਰੀ ਸਿੰਘ ਵੀ ਤੇ ਆਏ ਸਮ ਤੇਰ ਗੁਰੂ ਜੀ ਨੇ ਇਹ ਸ਼ਬਦ ਉਚਾਰਿਆ ਲੇਖ ਨਾ ਮਿਟੇ ਹੋ ਸਕੀ ਜੋ ਲਿਖਿਆ ਕਰਤਾਰ ਭਾਉ ਰੱਬ ਦੁਆਰਾ ਉਸ ਦੀ ਕਿਸਮਤ ਵਿੱਚ ਜੋ ਲਿਖਿਆ ਹੋਇਆ ਹੈ ਉਸ ਨੂੰ ਕੋਈ ਵੀ ਨਹੀਂ ਮਿਟਾ ਸਕਦਾ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ 1664 ਵਿੱਚ ਇਸ ਅਸਥਾਨ ਤੇ ਚਰਨ ਪਾਏ ਸਨ ਅਤੇ ਲਗਭਗ 9 ਮਹੀਨੇ 9 ਦਿਨ ਤੇ 9 ਘੰਟੇ ਸਿੱਖਾਂ ਦੇ ਘਰ ਠਹਿਰੇ ਸਨ ਗੁਰੂ ਜੀ ਇੱਥੇ ਸਿਮਰਨ ਕਰਦੇ ਸਨ ਸੰਗਤ ਦੇ